ਪਹਿਲੀ ਵਾਰ ਦੇਖਿਆ ਜੀ 4x4 5911 ਟਰੈਕਟਰ ਆਪਾਂ ਤਾਂ। ਤੇ ਅੱਜ ਖੜ੍ਹੇ ਸੀਗੇ ਬਠਿੰਡਾ ਕਿਸਾਨ ਮੇਲੇ ਦੇ ਉੱਪਰ ਤੇ 4x4 ਕੀਤਾ ਟਰੈਕਟਰ ਜੀ, ਨਾਲੇ ਮੋਡੀਫਿਕੇਸ਼ਨ ਕੀਤਾ ਭਾਈ ਰੂਪੇ ਵਾਲੇ, ਰੂਪ ਐਗਰੋ ਵਾਲੇ ਵੀਰਾਂ ਨੇ। ਤੇ ਪੂਰੇ ਮੇਲੇ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣਿਆ ਰਿਹਾ। ਬਹੁਤ ਲੋਕਾਂ ਨੇ ਇਸ ਦੇ ਉੱਪਰ ਬੈਠ ਕੇ ਜਿਹੜੀਆਂ ਫੋਟੋਆਂ ਵੀ ਕਰਾਈਆਂ। ਜਿਹੜਾ 4x4 ਲਾਇਆ, ਇਹ ਐਵੇਂ ਨਾ ਊਂ ਹੀ ਨਹੀਂ ਲਾਇਆ ਦਿਖਾਉਣ ਵਾਸਤੇ, ਇਹ ਕੰਮ ਵੀ ਕਰਦਾ ਕਹਿੰਦੇ ਪੂਰਾ ਪ੍ਰੋਪਰ। ਤੇ ਬਹੁਤ ਸੋਹਣਾ ਕੰਮ ਕੀਤਾ, ਇਕੱਲਾ ਉੱਤੋਂ ਮੋਡੀਫਿਕੇਸ਼ਨ ਨਹੀਂ ਕੀਤੀ, ਤੁਸੀਂ ਪਲੇਟਫਾਰਮ ਵੀ ਦੇਖ ਸਕਦੇ ਹੋ, ਬਹੁਤ ਸੋਹਣਾ। ਤੇ ਵਿੱਚੋਂ ਜਿਹੜਾ ਇੰਜਣ ਦਾ ਵੀ ਪੂਰੇ ਸ਼ੌਂਕ ਨਾਲ ਕੰਮ ਕੀਤਾ ਹੋਇਆ। ਟ੍ਰੈਂਡਿੰਗ ਦੇ ਵਿੱਚ ਜਿਹੜਾ ਕੰਮ ਅੱਜ ਚੱਲ ਰਿਹਾ ਡੈਕ ਦਾ ਤੇ ਛਤਰੀ ਦਾ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਫਿਕਸ ਕੀਤਾ ਹੋਇਆ, ਕਿਉਂਕਿ ਸਿੱਧੂ ਮੂਸੇਵਾਲੇ ਨੇ ਬਾਈ ਨੇ ਪੂਰਾ ਇਹ ਫੇਮਸ ਕਰਤਾ ਟਰੈਕਟਰ 5911। ਤੇ ਲੋਕਾਂ ਕੋਲੇ, ਜਿਨ੍ਹਾਂ ਕੋਲੇ ਪੁਰਾਣੇ ਸੀਗੇ, ਜਿਨ੍ਹਾਂ ਨੂੰ ਪਿਆਰ ਸੀ ਨਾ ਟਰੈਕਟਰਾਂ ਦੇ ਨਾਲ, ਤੇ ਉਹ ਹੁਣ ਮੋਡੀਫਿਕੇਸ਼ਨ ਕਰਾ ਰਹੇ ਇਹਨਾਂ ਦੀ। ਤੇ ਅੱਜ ਦੇ ਟਰੈਕਟਰਾਂ ਦੇ ਜਿਹੜੇ ਸਾਰੇ ਕੰਮ ਆ, ਜਿਵੇਂ ਕਿ 4x4 ਅੱਜ ਕੱਲ੍ਹ ਪੂਰਾ ਟ੍ਰੈਂਡ ਦੇ ਵਿੱਚ ਸਿਸਟਮ ਆ, ਤੇ ਉਹ ਵੀ ਇਹ ਕਰਤਾ ਇਹਨਾਂ ਬਾਈਆਂ ਨੇ। ਤੇ ਬਹੁਤ ਵਧੀਆ ਕੰਮ ਵੀ ਕਰਦਾ। ਅਸੀਂ ਵੀਡੀਓਜ਼ ਦੇਖੀਆਂ ਨੇ ਇਹਨਾਂ ਦੀਆਂ ਵਾਹੁੰਦੇ ਟਰੈਕਟਰ ਦੀਆਂ। ਤੇ ਤੁਹਾਨੂੰ ਕਿਵੇਂ ਲੱਗਿਆ ਇਹ ਸਿਸਟਮ ਸਾਰਾ? ਕਿਉਂਕਿ ਪੁਰਾਣੇ ਟਰੈਕਟਰ ਜਿਹੜੇ ਪਿਆਰ ਕਰਦੇ ਆ, ਤੇ ਬਾਈ ਪਿੱਛੇ ਸਿੱਧੂ ਮੂਸੇਵਾਲੇ ਦੀ ਫੋਟੋ ਵੀ ਲਾਈ ਹੋਈ ਆ, ਤੇ ਉਹ ਜਿਹੜੇ ਪਿਆਰ ਕਰਦੇ ਆ, ਜਰੂਰ ਦੱਸਿਓ ਬਾਈ ਜੀ ਕਿਸ ਤਰ੍ਹਾਂ ਤੁਹਾਨੂੰ ਟਰੈਕਟਰ ਲੱਗਿਆ। ਭਾਈ ਰੂਪੇ ਰੂਪ ਐਗਰੋ ਵਾਲੇ ਵੀਰਾਂ ਨੇ ਇਹ ਮੋਡੀਫਿਕੇਸ਼ਨ ਕੀਤਾ, ਸਾਨੂੰ ਤਾਂ ਬਹੁਤ ਸੋਹਣਾ ਲੱਗਿਆ ਤੇ ਤਾਂ ਕਰਕੇ ਆਪਾਂ ਵੀਡੀਓ ਵੀ ਲਾਈ।